ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਠੀਕ ਠਾਕ ਸਾਰੇ ਜਾਣੇ?
ਹਾਂਜੀ, ਅਸੀਂ ਤੇ ਬਿਲਕੁਲ ਠੀਕ ਆ। ਤੇ ਅੱਜ ਮੰਮੀ ਜੀ ਬਣਾਉਣ ਲੱਗੇ ਆ ਤੁਹਾਡੇ ਲਈ ਖਾਸ ਰੈਸਪੀ ਹੈ ਨਾ।
ਹੂੰ।
ਤੁਸੀਂ ਸਾਰੇ ਜਾਣੇ ਕਮੈਂਟ ਕਰਦੇ ਸੀ ਕਿ ਉਹ ਵਾਲੀ ਰੈਸਪੀ ਬਣਾਓ, ਤੇ ਅੱਜ ਮੰਮੀ ਜੀ ਕਹਿੰਦੇ ਚਲੋ ਉਹੀ ਰੈਸਪੀ ਬਣਾਉਂਦੇ ਆ, ਹਨਾ ਮੰਮੀ ਜੀ?
ਹਾਂ, ਮੈਂ ਕਿਹਾ ਸੀ, ਮੈਂ ਕਿਹਾ ਚੱਲ ਵਾਰੀ ਵਾਰੀ ਕੋਈ ਗੱਲ ਨਹੀਂ, ਜਿੰਨਾ ਜਿਹੜੇ ਜਿਹੜੇ ਕਮੈਂਟ ਆਏ ਆ ਉਹ ਸਾਰਿਆਂ ਤੇ ਅਸੀਂ ਵੀ ਬਣਾਵਾਂਗੇ ਕੋਈ ਨਾ ਕੋਈ ਚੀਜ਼। ਤੇ ਅੱਜ ਅਸੀਂ ਬਣਾਉਣ ਲੱਗੇ ਆ ਰਾਜਮਾਂਹ।
ਹਾਂਜੀ।
ਤੇ ਰਾਜਮਾਂਹ ਮੈਂ ਉਬਾਲ ਲਏ ਆ ਕੁੱਕਰ 'ਚ, ਤੇ ਵਿੱਚ ਥੋੜ੍ਹਾ ਜਿਹਾ ਲੂਣ ਪਾ ਕੇ ਤੇ ਉਹ ਮੈਂ ਕਰ ਲਿਆ ਸਾਰਾ ਕੰਮ। ਤੇ ਇੱਧਰ ਪਿਆਜ਼ ਪਿਆਜ਼ ਕਰ ਲਏ ਬਰੀਕ, ਤੇ ਇੱਧਰ ਲਸਣ ਤੇ ਅਦਰਕ।
ਬੋਇਲ ਕਰ ਲਓ।
ਤੇ ਹਾਂ, ਤੇ ਮੈਂ ਕਿਹਾ ਚੱਲ ਆਹ ਪਹਿਲੋਂ ਕਰ ਲਈ, ਆਹ ਬਾਅਦ ਚ ਕਰ ਲੈਂਦੇ ਆ, ਤੇ ਨਾਲ ਹੀ ਹਰੀ ਮਿਰਚ ਪਾਤੀ।
ਲਸਣ ਤੇ ਅਦਰਕ ਦੀ ਪੇਸਟ ਹਨਾ। ਠੀਕ ਆ ਜੀ।
ਹੂੰ, ਤੇ ਸਭ ਤੋਂ ਪਹਿਲਾਂ ਪਾਉਂਦੇ ਆ ਜੀਰਾ। ਤੇ
ਜੀਰਾ ਸਾਡਾ ਪੈ ਗਿਆ ਹੋਇਆ ਵਾ।
ਤੇ ਇਹਦੇ ਤੋਂ ਬਾਅਦ ਚ ਪਾਉਣਾ ਵਾ ਅਦਰਕ ਤੇ ਲਸਣ।
ਅਦਰਕ ਤੇ ਲਸਣ ਦੀ ਪੇਸਟ ਹਨਾ।
ਹਾਂ, ਇਹ ਭੁੱਜ ਜੂਗੀ ਨਾ ਥੋੜ੍ਹੀ ਜਿਹੀ, ਤੇ ਫਿਰ ਬਾਅਦ ਵਿੱਚ ਪਿਆਜ਼ ਪਾਵਾਂਗੇ।
ਹਾਂਜੀ। ਹਾਂਜੀ।
ਤੇ ਇੱਧਰ ਅਮਨ ਨੇ ਰੱਖਤਾ ਚੌਲਾਂ ਦਾ ਪਾਣੀ, ਤੇ ਕਹਿੰਦੀ ਮੈਂ ਰਾਜਮਾਂਹ ਨਾਲ ਚੌਲ ਖਾਣੇ ਆ, ਤੇ ਚੌਲ ਭੇਂਤੇ ਅਮਨ ਨੇ।
ਰਾਜਮਾਂਹ ਦੇ ਨਾਲ ਚੌਲ ਹੋਣ ਤੇ ਫੇਰ ਹੀ ਮਜ਼ਾ ਆਉਂਦਾ ਖਾਣ ਦਾ ਹਨਾ।
ਹਾਂ।
ਤੇ ਮੈਂ ਕਿਹਾ ਚਲੋ ਉੱਧਰ ਤੜਕਾ ਲੱਗ ਜੂਗਾ ਤੇ ਇੱਧਰ ਅਸੀਂ ਇੱਕ ਪਾਸੇ ਚੌਲ ਜਿਹੜੇ ਆ ਉਹ ਰੱਖ ਦਿੰਨੇ ਆ।
ਹੋਰ ਤੇ ਆਹ ਵੀ ਇਹਨਾਂ ਦਾ ਭੁੱਜ ਜਾਂਦਾ ਨਾ, ਤੇ ਫਿਰ ਇਹਦੇ ਵਿੱਚ ਪਾਉਂਦੇ ਆਪਾਂ ਇਹ ਪਿਆਜ਼।
ਪਿਆਜ਼।
ਹਾਂ।
ਉੱਦਾਂ ਤੇ ਵੇਖਣ ਨੂੰ ਇਹੀ ਪਿਆਜ਼ ਲੱਗਣ ਡਿਆ ਹਨਾ, ਅਦਰਕ ਲਸਣ ਦੀ ਪੇਸਟ ਹੀ।
ਹਾਂ, ਕਿਉਂਕਿ ਰਾਜਮਾਂਹ ਹੁੰਦੇ ਆ ਨਾ ਵਾਈ, ਤੇ ਇਸ ਕਰਕੇ ਅਸੀਂ ਅਦਰਕ ਤੇ ਲਸਣ ਥੋੜ੍ਹਾ ਜਿਹਾ ਵੱਧ ਪਾਈਦਾ ਵਾ।
ਹਾਂਜੀ।
ਤੇ ਚੌਲ ਵੀ ਉਧਰ ਵਾਈ ਆ।
ਨਾਲੇ ਇਹੋ ਜਿਹੀਆਂ ਸਾਰੀਆਂ ਚੀਜ਼ਾਂ ਪਈਆਂ ਹੋਣ ਤੇ ਫੇਰ ਹੀ ਸਵਾਦ ਬਣਦੀ ਆ ਹਨਾ ਸਬਜ਼ੀ।
ਹਾਂ, ਅਦਰਕ ਲਸਣ ਪਿਆ ਹੋਵੇ ਫਿਰ ਚੀਜ਼ ਵਧੀਆ ਬਣਦੀ ਆ। ਤੇ ਟਮਾਟਰ ਅਸੀਂ ਬਾਅਦ ਵਿੱਚ ਪਾਵਾਂਗੇ ਜਦੋਂ ਉਹ ਭੁੱਜੂਗਾ ਨਾ।
ਪਿਆਜ਼ ਹਨਾ ਹੋ ਜਾਊਗਾ।
ਤੇ ਹਾਂ, ਤੇ ਟਮਾਟਰ ਅਸੀਂ ਉਹਦੇ ਵਿੱਚ ਪਾਵਾਂਗੇ, ਜਿਹਦੇ 'ਚ ਅਸੀਂ ਉਹ ਮੂਲੀਆਂ ਰਗੜਨ ਵਾਲਾ ਕੀ ਬਿੱਲੀ ਕਸ਼ ਹੁੰਦਾ ਵਾ।
ਹਾਂਜੀ।
ਹਾਂ, ਉਹਦੇ 'ਚ ਪਾਵਾਂਗੇ।
ਬਿੱਲੀ ਕਸ਼ ਉਹਦਾ ਇਹਨੂੰ ਬਿੱਲੀ ਕਸ਼ ਆਂਦੇ ਆ ਨਾ, ਇਹ ਕੀ ਗੱਲ ਮੂਲੀਆਂ ਕਸ਼ ਕਰੀ ਦੀਆਂ ਇਹਦੇ ਵਿੱਚ ਓਦਾਂ ਬਿੱਲੀ ਕਸ਼।
ਹਾਂ, ਤੇ ਕਈ ਕਹਿੰਦੇ ਆ ਕੀ ਨਾ ਮੂਲੀ ਕੰਡਾ, ਹਨਾ, ਮੂਲੀ ਕੰਡਾ ਵੀ ਕਹਿੰਦੇ ਆ।
ਹਾਂਜੀ।
ਤੇ
ਤੇ ਜਿਹੜੇ ਟਮਾਟਰ ਵਾ ਉਹਦੇ ਵਿੱਚ ਕਰਕੇ ਪਾਉਣੇ ਤੁਸੀਂ?
ਹੈਂ?
ਮੈਂ ਬਿੱਲੀ ਕਸ਼ ਨਾਲ ਕਰਕੇ ਪਾਉਣੇ ਟਮਾਟਰ।
ਹਾਂ, ਉਦਾਂ ਤੇ ਉਹਦੇ ਨਾਲ ਸਾਰੇ ਲੱਗ ਜਾਂਦੇ ਆ ਨਾ।
ਹਾਂਜੀ।
ਉਹਨਾਂ ਇਹ ਆ ਵੀ ਸਾਰਾ ਕੁਝ ਵਿੱਚੋਂ ਛਿੱਕੜ ਛਿੱਕੜ ਜਿਹੜੇ ਵੱਖਰੇ ਹੋ ਜਾਂਦੇ ਆ ਨਾ, ਤੇ ਜੋ ਜਿਹੜਾ ਵਿੱਚੋਂ ਨਿਕਲ ਜਾਂਦਾ ਵਾ।
ਹਾਂਜੀ। ਓਦਾਂ ਜੇ ਅਸੀਂ ਕੱਟ ਕੇ ਪਾਈਏ ਤੇ ਫਿਰ ਉਹ ਹਨਾ ਡੱਕਰੀਆਂ ਰਹਿ ਜਾਂਦੀਆਂ ਇਦਾਂ ਹੀ, ਤੇ ਫਿਰ ਕਾਫੀ ਟਾਈਮ ਵੀ ਲੱਗਦਾ ਹਨਾ।
ਹਾਂ,
ਇਦਾਂ ਫਿਰ ਟਮਾਟਰ ਦੀ ਪਿਊਰੀ ਜੀ ਬਣ ਜਾਂਦੀ ਆ।
ਤੇ ਇਦਾਂ ਫਿਰ ਸਾਡੇ ਪਿਆਜ਼ ਵੀ ਹੋ ਜਾਂਦੇ ਆ, ਤੇ ਫਿਰ ਟਮਾਟਰ ਜਿਹੜੇ ਕੱਚੇ ਕੱਚੇ ਰਹਿੰਦੇ ਆ।
ਹਾਂਜੀ।
ਤੇ ਇੱਧਰ ਸਾਡੇ ਰਾਜਮਾਂਹ ਹੋ ਗਏ ਆ, ਤੇ ਮੈਂ ਭੇਵੇਂ ਹੀ ਸਵੇਰ ਦੇ, ਤੇ ਤੇ ਲੂਣ ਪਾ ਕੇ ਤੇ ਮੈਂ ਉਹਨਾਂ ਨੂੰ ਉਬਾਲ ਲਿਆ ਵਾ, ਚਾਰ ਪੰਜ ਸੀਟੀਆਂ ਮਰਾ ਲਈਆਂ ਵਾ।
ਰਾਜਮਾਂਹ ਦਿਖਾ ਦਿਓ। ਲਓ ਜੀ। ਹਾਂਜੀ।
ਤੇ ਬਸ ਹੁਣ ਅਸੀਂ ਇਹਦੇ ਵਿੱਚ ਮਿਲਾਉਣਾ ਹੀ ਆ ਤੜਕਾ ਲਾ ਕੇ।
ਹਾਂਜੀ। ਹਾਫ ਹਾਫ ਤੇ ਹੋਈਆਂ ਹੀ ਆ ਹਨਾ ਸਾਰੀਆਂ ਚੀਜ਼ਾਂ।
ਹਾਂ
ਸਾਰੀਆਂ ਮਤਲਬ ਰਾਜਮਾਹ ਹਨਾ ਹਾਫ ਤੇ ਹੋਏ ਆ ਤੇ ਬਸ ਬਾਅਦ ਵਿੱਚ ਥੋੜਾ ਹੀ ਟਾਈਮ ਲੱਗਣਾ।
ਹਾਂ ਰਾਜਮਾ। ਹਾਂ, ਤੇ ਇਸ ਤੋਂ ਬਾਅਦ ਪਾ ਦਿੰਦੇ ਅਸੀਂ ਪਿਆਜ਼। ਤੇ ਸਾਡਾ ਲਸਣ ਤੇ ਅਦਰਕ ਭੁੱਜ ਗਿਆ ਅੱਧਾ, ਤੇ ਅੱਧਾ ਸਾਡਾ ਇਹਦੇ ਨਾਲ ਭੁੱਜ ਜਾਣਾ ਪਿਆਜ਼ ਨਾਲ।
ਹਾਂਜੀ।
ਤੇ ਇਸ ਤੋਂ ਬਾਅਦ ਪਿਆਜ਼ ਪਾ ਦਿੰਦੇ ਹਾਂ।
ਪਿਆਜ਼ਾਂ ਦਾ ਕਲਰ ਬਹੁਤ ਸੋਹਣਾ ਲੱਗਣ ਡਿਆ।
ਪਿਆਜ਼ ਤੇ ਹਰੀ ਮਿਰਚ ਇਕੱਠੇ ਕੀਤੇ ਆ ਨਾ ਦੋਵੇਂ, ਤੇ ਦੋਵੇਂ ਇਕੱਠੇ ਪਾ ਦਿੱਤੇ।
ਹਾਂਜੀ। ਰੈੱਡ ਰੈੱਡ ਲੱਗਣ ਡੇ ਆ ਨਾ।
ਹਾਂ
ਪਿਆਜ਼ ਪਤਾ ਕਿੱਦਾਂ ਦੇ ਲੱਗਣ ਡੇ ਆ? ਜਿਹੜੀ ਹੁੰਦੀ ਨਾ ਚੁਕੰਦਰ, ਉਹਨਾਂ ਵਰਗੇ ਲੱਗਣ ਡੇ ਆ।
ਹਾਂ, ਪਰ ਉਹ ਜ਼ਿਆਦਾ ਹੀ ਹੁੰਦੀ ਲਾਲ, ਇਹ ਥੋੜੇ ਘੱਟ ਵਾ ਨਾ।
ਹਾਂਜੀ।
ਮਸਾਲਾ ਸਾਡਾ ਅੱਧਾ ਭੁੱਜ ਗਿਆ ਵਾ ਤੇ ਹੁਣ ਇਹ ਚ ਪਾਵਾਂਗੇ ਅਸੀਂ ਥੋੜਾ ਜਿਹਾ ਲੂਣ ਕਿ ਜਿਹੜਾ ਛੇਤੀ ਭੁੱਜੇ। ਤੇ ਲੂਣ ਅਸੀਂ ਵੈਸੇ ਉਹ 'ਚ ਵੀ ਪਾਇਆ ਵਾ ਤੇ ਇਹ 'ਚ ਵੀ ਹਿਸਾਬ ਦਾ ਹੀ ਪਾਵਾਂਗੇ।
ਹਾਂਜੀ। ਤੇ ਇੱਕ ਨਮਕ ਪਾਉਣ ਦਾ ਰੀਜ਼ਨ ਇਹ ਵੀ ਆ ਕਿ ਨਾਲ ਨਹੀਂ ਚਿਪਕਦਾ ਹਨਾ ਕੜਾਹੀ ਦੇ ਮਸਾਲਾ ਜਿਹੜਾ ਆ।
ਹਾਂ, ਤੇ ਇਹਨਾਂ ਛੇਤੀ ਭੁੱਜ ਜਾਂਦਾ ਵਾ। ਤੇ ਇੱਧਰ ਅਸੀਂ ਚੌਲ ਵੀ ਰੱਖਤੇ ਆ ਤੇ ਸਾਡੇ ਚੌਲ ਵੀ ਅੱਧੇ ਪਚੱਧੇ ਹੋ ਗਏ ਆ। ਤੇ ਹੁਣ ਅਸੀਂ ਆਹ ਜਿਹੜੇ ਟਮਾਟਰ ਵਾ ਉਹ ਇਹਨੂੰ ਇੱਧਰ ਕਰਾਂਗੇ।
ਅੱਜ ਰਾਜਮਾਹ ਤੇ ਜਿਹੜੇ ਚਾਵਲ ਆ ਉਹ ਇਕੱਠੇ ਬਣਦੇ ਆ ਹਨਾ।
ਹਾਂ, ਏਦਾਂ ਜਿਹੜੇ ਆ ਟਮਾਟਰ ਵਾ, ਉੱਦਾਂ ਏਦਾਂ ਮਤਲਬ ਇਹਦੀ ਪੇਸਟ ਬਣਾਉਣੀ ਵੀ ਸੌਖੀ ਆ, ਤੇ ਉੱਦਾਂ ਫਿਰ ਉਹਦੇ ਨਾਲ ਲੱਗ ਜਾਂਦੇ ਤੇ ਏਦਾਂ ਚੰਗਾ ਜਿਹਾ ਲੱਗਦਾ।
ਹਾਂਜੀ, ਇਹਦੇ ਵਿੱਚ ਉਹ ਨਾ ਕੱਢਣੇ ਥੋੜੇ ਔਖੇ ਆ ਹਨਾ।
ਹਾਂ,
ਤੇ ਚਲੋ ਆ ਹੋ ਵੀ ਏਦਾਂ ਛੇਤੀ ਜਾਂਦੇ ਆ ਹਨਾ।
ਨਾਲ ਇਹਦਾ ਛਿੱਕੜ ਵੀ ਲੱਥ ਜਾਂਦਾ ਨਾ, ਜਿਹੜਾ ਇਕੱਠਾ ਜਿਹਾ ਹੋ ਜਾਂਦਾ ਵਿੱਚ, ਉਹ ਵੀ ਨਹੀਂ ਹੋਣਾ।
ਹਾਂਜੀ। ਹਾਂਜੀ ਹਾਂਜੀ।
ਆ ਵੀ ਆ।
ਹਾਂ, ਛਿੱਕੜ ਆ ਨਾ, ਆਹ ਵੇਖੋ ਵੱਖਰਾ ਹੋ ਜਾਂਦਾ ਵਾ।
ਹਾਂ,
ਇਹੋ ਹੀ ਥੋੜਾ ਹਾਰਡ ਹੁੰਦਾ ਹਨਾ।
ਸਖਤ ਬੜਾ। ਹਾਂ, ਤੇ ਏਦਾਂ ਸਾਰੇ ਟਮਾਟਰ ਕਰ ਦਾਂਗੇ। ਏਦਾਂ ਮਸਾਲਾ ਵੀ ਸਾਡਾ ਭੁੱਜ ਚੱਲਿਆ ਵਾ। ਤੇ ਜਦੋਂ ਮਸਾਲਾ ਭੁੱਜੇਗਾ, ਇਸ ਤੋਂ ਬਾਅਦ ਚ ਪਾਵਾਂਗੇ ਟਮਾਟਰ।
ਹਾਂਜੀ।
ਮਸਾਲਾ ਸਾਡਾ ਭੁੱਜ ਗਿਆ ਵਾ ਤੇ ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਇਹ ਹਲਦੀ ਤੇ ਮਸਾਲਾ ਤੇ ਥੋੜਾ ਜਿਹਾ ਧਨੀਆ ਪਾਊਡਰ ਤੇ ਲੂਣ ਅਸੀਂ ਪਾ ਦਿੱਤਾ।
ਤੇ ਹਲਦੀ। ਤੇ ਟਮਾਟਰ ਬਾਅਦ ਚ ਪਾਉਣੇ?
ਹਾਂ, ਮੈਂ ਚੱਲ ਹਲਦੀ ਭੁੱਜੇ ਨਾ ਜਰਾ ਕੁ ਤੇ ਫੇਰ ਟਮਾਟਰ ਪਾਉਂਦੇ ਹਾਂ।
ਹਾਂਜੀ।
ਏਦਾਂ ਹਲਦੀ ਕੱਚੀ ਜਿਹੀ ਰਹਿੰਦੀ।
ਤੇ ਮਸਾਲਾ ਜਿਹੜਾ ਸਾਡਾ ਉਹ ਭੁੱਜ ਗਿਆ ਵਾ ਤੇ ਹੁਣ ਥੋੜੇ ਜਿਹੇ ਜਦੋਂ ਟਮਾਟਰ ਪਾਉਣੇ ਆ ਉਦੋਂ ਉਦੋਂ ਵੀ ਭੁੰਨਣਾ ਨਾ ਥੋੜਾ ਜਿਹਾ ਫੇਰ।
ਹਾਂ, ਕਿਉਂਕਿ ਟਮਾਟਰ ਅਜੇ ਪਾਏ ਆ ਨਾ, ਤੇ ਜਦੋਂ ਤੇਲ ਜਿਹਾ ਛੱਡ ਜੂਗਾ ਨਾ ਮਸਾਲਾ।
ਹਾਂਜੀ। ਅਜੇ ਇੱਕ ਦੋ ਵਾਰੀ ਨਾ ਪਾਣੀ ਪਾ ਕੇ ਤੇ
ਅਜੇ ਜਦੋਂ ਆੜੇ ਟਮਾਟਰ ਪਾਏ ਆ ਨਾ, ਤੇ ਇਹ ਜਦੋਂ ਭੁੱਜਣਗੇ ਨਾ, ਤੇ ਫਿਰ ਤੇਲ ਜਿਹਾ ਛੱਡ ਦੇਣਾ ਮਸਾਲੇ ਨੇ, ਤੇ ਫਿਰ ਸਮਝੋ ਬਣ ਗਏ ਆ। ਪਰ ਫਿਰ ਮੈਂ ਥੋੜਾ ਥੋੜਾ ਪਾਣੀ ਪਾ ਕੇ ਫਿਰ ਦੋ ਕੁ ਵਾਰੀ ਭੁੰਨੂਗੀ।
ਹਾਂਜੀ, ਥੋੜਾ ਥੋੜਾ ਪਾਣੀ ਪਾ ਕੇ ਦੋ ਵਾਰੀ ਭੁੰਨਾਂਗੇ ਤੇ ਫਿਰ ਜਿਹੜਾ ਸਾਡਾ ਰਾਜਮਾਵਾਂ ਦਾ ਜਿਹੜਾ ਮਸਾਲਾ ਵਾ ਫਿਰ ਬਣ ਕੇ ਤਿਆਰ ਆ।
ਹਾਂ ਹਾਂ, ਪਤਾ ਕਿੰਨਾ ਸੋਹਣਾ ਲੱਗਣ ਡਿਆ ਨਾ।
ਹਾਂਜੀ, ਕਲਰ ਬਹੁਤ ਸੋਹਣਾ ਆਇਆ ਤੇ ਖੁਸ਼ਬੂ ਵੀ ਬਹੁਤ ਵਧੀਆ ਆਉਣ ਡਈ ਆ।
ਹੂੰ, ਹਜੇ ਜਦੋਂ ਮੇਥੀ ਪਾਈ ਉਦੋਂ ਹੋਰ ਹੋਣੀ।
ਹਾਂਜੀ,
ਤੇ ਇਹਦੇ ਵਿੱਚ ਪਾ ਦਾਂਗੇ ਅਸੀਂ ਥੋੜਾ ਜਿਹਾ ਪਾਣੀ, ਤੇ ਪਾਣੀ ਪਾ ਕੇ ਫੇਰ ਭੁੰਨਾਂਗੇ।
ਦੋ ਵਾਰੀ ਪਾਣੀ ਪਾ ਕੇ ਤੇ ਫਿਰ ਭੁੰਨਾਂਗੇ ਮਸਾਲਾ ਜਿਹੜਾ ਆ।
ਹਾਂ, ਤੇ ਫਿਰ ਸਾਡਾ ਜਿਹੜਾ ਵਾ ਮਾੜਾ ਵਾ ਪਾਏ ਟਮਾਟਰ, ਉਹ ਚੰਗੀ ਤਰ੍ਹਾਂ ਪੱਕ ਜਾਣਗੇ ਨਾ।
ਹਾਂਜੀ, ਜਦੋਂ ਮਸਾਲੇ ਨੇ ਤੇਲ ਛੱਡਣਾ ਸ਼ੁਰੂ ਕਰਤਾ, ਇਹਦਾ ਮਤਲਬ ਕਿ ਜਿਹੜਾ ਸਾਡਾ ਮਸਾਲਾ ਵਾ ਉਹ ਬਿਲਕੁਲ ਰੈਡੀ ਆ।
ਹਾਂ, ਫਿਰ ਅਸੀਂ ਪਾ ਦਾਂਗੇ ਰਾਜਮਾ, ਤੇ ਫਿਰ ਇਹਨੂੰ ਫੇਰ ਉਬਾਲਾ ਦਵਾਵਾਂਗੇ ਇੱਕ ਦੋ, ਤੇ ਫਿਰ ਸਾਡੀ ਬਸ ਸਬਜ਼ੀ ਬਣ ਕੇ ਰਾਜਮਾ ਦੀ ਤਿਆਰ ਹੋ ਜਾਣੀ।
ਹਾਂਜੀ ਹਾਂਜੀ, ਤੇ ਹੁਣ ਮਿਲਦੇ ਆ ਜਦੋਂ ਮਸਾਲਾ ਭੁੱਜ ਜਾਂਦਾ ਵਾ ਤੇ ਫਿਰ ਵਿਖਾਉਂਦੇ ਆ, ਹਨਾ ਜੀ।
ਹਾਂ,
ਹੁਣ ਜਿਹੜਾ ਮਸਾਲੇ ਨੇ ਆ ਤੇਲ ਜਿਹੜਾ ਛੱਡ ਦਿੱਤਾ ਹੋਇਆ ਵਾ, ਤੇ ਹੁਣ ਅਸੀਂ ਇਹਦੇ ਵਿੱਚ ਪਾਵਾਂਗੇ, ਦੱਸੋ ਮੰਮੀ ਜੀ।
ਇਹਦੇ ਵਿੱਚ ਪਾਵਾਂਗੇ ਅਸੀਂ ਮੇਥੀ,
ਸੁੱਕੀ ਮੇਥੀ ਹੈ ਨਾ,
ਸੁੱਕੀ ਮੇਥੀ। ਹਾਂ
ਇਹਦੇ ਨਾਲ ਬਹੁਤ ਵਧੀਆ ਟੇਸਟ ਆਉਂਦਾ ਵਾ ਤੇ ਖੁਸ਼ਬੂ ਵੀ ਬਹੁਤ ਵਧੀਆ ਆਉਂਦੀ ਹੈ।
ਹਾਂ, ਤੇ ਮਸਾਲਾ ਸਾਡਾ ਭੁੱਜ ਗਿਆ ਵਾ, ਤੇ ਹੁਣ ਅਸੀਂ ਪਾਵਾਂਗੇ ਇਹਦੇ ਚ ਰਾਜਮਾ।
ਹਾਂਜੀ, ਹੁਣ ਆ ਗਈ ਵਾਰੀ ਰਾਜਮਾਂਹ ਪਾਉਣ ਦੀ। ਤੇ ਰਾਜਮਾਂਹ ਚਾਵਲ ਜਿਹੜੇ ਰਾਜਮਾਂਹ ਚਾਵਲ ਮੇਰੇ ਤੇ ਬਹੁਤ ਜ਼ਿਆਦਾ ਮਨਪਸੰਦ ਵਾ।
ਰਾਜਮਾਂਹ ਨਾਲ ਚੌਲ ਜਿੱਦਾਂ ਹਨਾ, ਦਾਲ ਹੋਈ ਮਾਵਾਂ ਦੀ ਹਨਾ, ਉਹ ਵੀ ਸਵਾਦ ਲੱਗਦੀ, ਕੜੀ ਹੋਈ।
ਹਾਂਜੀ, ਰਾਜਮਾਂਹ ਚਾਵਲ ਮੇਰੇ ਤੇ ਬਹੁਤ ਜ਼ਿਆਦਾ ਫੇਵਰਟ ਆ, ਤੇ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਜਿਨ੍ਹਾਂ ਜਿਨ੍ਹਾਂ ਦੇ ਰਾਜਮਾਂਹ ਚਾਵਲ ਫੇਵਰਟ ਆ। ਲਓ ਜੀ, ਰਾਜਮਾਂਹ ਹੁਣ ਅਸੀਂ ਵਿੱਚ ਪਾ ਦਿੱਤੇ ਹੋਏ ਆ।
ਹੁਣ ਇਹਨਾਂ ਨੂੰ ਉਬਾਲੇ ਦਵਾਵਾਂਗੇ ਨਾ ਦੋ ਚਾਰ, ਤੇ ਫਿਰ ਜਿਹੜੇ ਆ ਵਿੱਚ ਮਿਕਸ ਹੋ ਜਾਣਗੇ ਮਸਾਲਾ ਜਿਹੜਾ ਰਾਜਮਾਵਾਂ 'ਚ।
ਤੇ ਹਾਂਜੀ, ਰਾਜਮਾਂਹ ਵੱਲ ਵੇਖ ਕੇ ਤੇ ਮੇਰੇ ਤੇ ਮੂੰਹ ਦੇ ਵਿੱਚ ਬਹੁਤ ਜ਼ਿਆਦਾ ਪਾਣੀ ਆਉਣ ਡਿਆ।
ਤੇ ਚੌਲ ਇੱਧਰ ਬਣ ਗਏ ਆ, ਤੇ
ਹਾਂਜੀ, ਚੌਲ ਜਿਹੜੇ ਆ ਉਹ ਰੈਡੀ ਹੋ ਗਏ ਆ।
ਇੱਕ ਵਾਰੀ ਇੱਦਾਂ ਕਰ ਦਿੰਦੇ ਆ ਨਾ, ਇੱਦਾਂ ਫਿਰ ਇਕੱਲੇ ਇਕੱਲੇ ਹੋ ਜਾਂਦੇ ਆ।
ਹਾਂਜੀ, ਹੁਣ ਵੇਟ ਹੋਣ ਡਈ ਆ ਰਾਜਮਾਂਹਾਂ ਦੀ, ਤੇ ਪੰਜ ਕੁ ਮਿੰਟ ਮੈਨੂੰ ਲੱਗਦਾ ਲੱਗਣਗੇ ਨਾ, ਪੰਜ ਦਸ ਮਿੰਟ ਲੱਗਣਗੇ।
ਹਾਂ, ਬਸ ਉਬਾਲਾ ਹੀ ਆਉਣਾ ਵਾ।
ਹਾਂਜੀ, ਤੇ ਫਿਰ ਜਿਹੜੇ ਸਾਡੇ ਰਾਜਮਾਂਹ ਵਾ ਉਹ ਬਣ ਕੇ ਬਿਲਕੁਲ ਤਿਆਰ ਆ।
ਤੇ ਸਾਰੇ ਜਾਣਿਆਂ ਨੇ ਕਮੈਂਟ ਕਰਕੇ ਜ਼ਰੂਰ ਦੱਸਣਾ ਵਾ ਜਿਨ੍ਹਾਂ ਜਿਨ੍ਹਾਂ ਕਿਹਨਾਂ ਕਿਹਨਾਂ ਦੇ ਫੇਵਰਟ ਆ, ਠੀਕ ਆ। ਮੇਰੇ ਤੇ ਬਹੁਤ ਜ਼ਿਆਦਾ ਫੇਵਰਟ ਆ, ਮੈਨੂੰ ਭਾਵੇਂ ਰੋਜ਼ ਬਣਾ ਕੇ ਦੇਈ ਜਾਓ ਰਾਜਮਾਹ ਚਾਵਲ। ਤੇ ਉੱਦਾਂ ਜਿਹੜੇ ਆ ਮੈਂ ਚਾਵਲ ਬਹੁਤ ਜ਼ਿਆਦਾ ਘੱਟ ਖਾਂਦੀ ਆ, ਤੇ ਰਾਜਮਾਵਾਂ ਦੇ ਨਾਲ ਮੈਂ ਜ਼ਰੂਰ ਖਾਂਦੀ ਆ, ਰਾਜਮਾਹ ਤੇ ਕੜ੍ਹੀ ਦੇ ਨਾਲ, ਹਨਾ, ਤੇ ਜਾਂ ਨਮਕੀਨ ਵਾਲੇ ਚਾਵਲ।
ਹਾਂ,
ਉੱਦਾਂ ਮੈਂ ਘੱਟ ਹੀ ਖਾਂਦੀ ਨਮਕੀਨ ਵਾਲੇ, ਬਹੁਤ ਜ਼ਿਆਦਾ ਘੱਟ, ਕਿਤੇ ਹੀ ਆ।
ਚਲੋ ਇੱਕ ਵਾਰੀ ਲੱਗ ਜਾਏ ਗੜਕਾ ਇਹਨੂੰ ਹਨਾ, ਤੇ ਉਬਾਲਾ ਆ ਜਾਏ ਤੇ ਫਿਰ ਤੁਹਾਨੂੰ ਦੱਸਦੇ ਆ ਜਦੋਂ ਤਿਆਰ ਹੋ ਜਾਣਗੇ ਬਣ ਕੇ।
ਹਾਂਜੀ। ਹਾਂਜੀ, ਚਲੋ ਜੀ, ਮਿਲਦੇ ਆ ਜਦੋਂ ਪੂਰੀ ਤਰ੍ਹਾਂ ਬਣ ਕੇ ਤਿਆਰ ਹੋ ਜਾਂਦੇ ਆ ਤੇ ਫਿਰ ਤੁਹਾਨੂੰ ਦਿਖਾਉਂਦੇ ਆ। ਹਾਂਜੀ, ਹੋ ਗਈ ਤਿਆਰ?
ਹੋ ਗਈ ਹੈ ਸਬਜ਼ੀ ਨੂੰ ਉਬਾਲੇ ਆ ਗਏ ਆ ਤੇ ਸਬਜ਼ੀ ਹੋ ਗਈ ਤਿਆਰ ਸਾਡੀ।
ਹਾਂਜੀ, ਕਲਰ ਵੇਖੋ ਕਿੰਨਾ ਸੋਹਣਾ ਆਇਆ ਹੈ ਨਾ। ਤੇ ਸਾਰਿਆਂ ਨੇ ਬਣਾ ਕੇ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਵਾ ਕਿ ਸਬਜ਼ੀ ਕਿੱਦਾਂ ਦੀ ਬਣੀ ਆ।
ਕੜਛੀ ਨਾਲ ਬਣਾ ਕੇ ਦੱਸਦੇ ਆ ਨਾ। ਹਾਂ, ਨਾਲੇ ਪਤਲੇ ਨਹੀਂ ਚੰਗੇ ਲੱਗਦੇ, ਥੋੜੇ ਥੋੜੇ ਇਦਾਂ ਦੇ ਹੋਣ ਨਾ ਵਧੀਆ ਲੱਗਦੇ ਆ।
ਹਾਂਜੀ, ਥੋੜੇ ਸੰਘਣੇ ਹੀ ਸਹੀ ਲੱਗਦੇ ਆ।
ਹਾਂ, ਤੇ
ਇੱਧਰ ਚੌਲ ਵੀ ਰੈਡੀ ਆ।
ਹਾਂ,
ਤੇ ਮੰਮੀ ਜੀ ਛੇਤੀ ਛੇਤੀ ਕਰੋ ਹੁਣ, ਵੇਖ ਕੇ ਰਿਹਾ ਨਹੀਂ ਜਾਣ ਡਿਆ।
ਭੁੱਖ ਵੀ ਲੱਗੀ ਆ ਤੇ ਤਾਂ ਹੀ ਨਾਲ ਹੀ ਚੌਲ ਬਣਾ ਲਏ ਸੀਗੇ।
ਹਾਂਜੀ,
ਤੇ ਇੱਕ ਪਾਸੇ ਹੋ ਗਏ ਰਾਜਮਾ।
ਤੇ ਥਾਲੀ ਸਜਾਉਣੀ ਆ ਫਿਰ ਤੁਸੀਂ ਅੱਜ ਪੂਰੀ, ਹੈ ਨਾ?
ਹਾਂ,
ਲਓ ਜੀ,
ਗੈਸ ਕਰ ਦਿੰਦੇ ਬੰਦ।
ਰਾਜਮਾਹ ਚਾਵਲ ਜਿਹੜੇ ਸਾਡੇ ਬਣ ਕੇ ਪੂਰੇ ਤਿਆਰ ਆ। ਤੇ ਸਾਰੇ ਜਾਣੇ ਨੇ ਬਣਾ ਕੇ ਕਮੈਂਟ ਕਰਕੇ ਤੇ ਜ਼ਰੂਰ ਦੱਸਣਾ ਵਾ ਕਿ ਸਾਡੇ ਤਰੀਕੇ ਨਾਲ ਬਣਾਏ ਤੁਹਾਨੂੰ ਕਿੱਦਾਂ ਦੇ ਲੱਗੇ ਆ, ਤੇ ਤੁਸੀਂ ਵੀ ਸਾਰੇ ਜਾਣੇ ਬਣਾ ਕੇ ਦੇਖਿਓ, ਹਨਾ।
ਹਾਂ, ਤੇ ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਤੇ ਜਿਹੜੀਆਂ ਹਨਾ ਤੇ ਤੁਹਾਨੂੰ ਜਿਹੜਾ ਨੋਟੀਫਿਕੇਸ਼ਨ ਆ ਜਾਊਗਾ ਤੇ ਸਾਡੀ ਵੀਡੀਓ ਤੁਸੀਂ ਵੇਖ ਸਕੋ।
ਹਾਂਜੀ।
ਤੁਸੀਂ ਸਾਡੀ ਮੱਠੀ ਵਾਲੀ ਵੀਡੀਓ ਨੂੰ ਬਹੁਤ ਸਾਰਾ ਪਿਆਰ ਦਿੱਤਾ ਵਾ ਤੇ ਇਦਾਂ ਹੀ ਪਿਆਰ ਦਿੰਦੇ ਰਹੋ, ਤੇ ਅਸੀਂ ਨਵੀਆਂ ਤੋਂ ਨਵੀਆਂ ਵੀਡੀਓ ਤੁਹਾਡੇ ਕੋਲ ਲੈ ਕੇ ਆਉਂਦੇ ਰਵਾਂਗੇ,
ਹਾਂਜੀ, ਇਸ ਵੀਡੀਓ ਨੂੰ ਵੀ ਉਸ ਤਰ੍ਹਾਂ ਹੀ ਪਿਆਰ ਦਿਓ ਤੇ ਬਾਕੀ
ਕਿਉਂਕਿ ਤੁਹਾਡੇ ਸਾਥ ਨਾਲ ਇੱਥੇ ਤੱਕ ਆਏ ਆ ਤੇ ਤੁਹਾਡੇ ਸਾਥ ਨਾਲ ਹੀ ਅਸੀਂ ਅੱਗੇ ਜਾਣਾ ਵਾ। ਤੇ ਵੱਧ ਤੋਂ ਵੱਧ ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕਰਿਓ ਚੈਨਲ।
ਹਾਂਜੀ,
ਤੇ ਮਿਲਦੇ ਆ ਕੋਈ ਨਵੀਂ ਵੀਡੀਓ ਦੇ ਨਾਲ, ਕੋਈ ਨਵੇਂ ਵਲੋਗ ਨਾਲ, ਕੋਈ ਨਵੀਂ ਰੈਸਪੀ ਨਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।